ਆਪਣਾ ਆਪ ਗਵਾ ਜਾਓਗੇ, ਘਰ ਉੱਜੜ ਜਾਣਗੇ, ਪਿਓ ਉੱਜੜ ਜੂਗਾ, ਘਰ ਉੱਜੜ ਜੂਗਾ ਤੁਹਾਡੇ, ਤੁਹਾਡੇ ਘਰ ਉੱਜੜ ਜੂਗੇ।
ਇੱਕ ਮਿੰਟ, ਇੱਕ ਮਿੰਟ।
ਉਹ ਦੀਦੀ, ਸਾਡਾ ਬੰਦਾ ਚਲ ਗਿਆ, ਅਸੀਂ ਕੀ ਹੌਸਲੇ ਨਾਲ ਗੱਲਾਂ ਕਰੀਏ?
ਭਾਜੀ, ਇੱਕ ਮਿੰਟ, ਤੁਹਾਡਾ ਵੀ ਜੇਪੀ ਡਾਕਟਰ ਨੂੰ ਸੱਦ ਲਓ, ਉਦੋਂ ਇਹਨਾਂ ਦੀ ਸੱਦ, ਬਸ ਸੱਦੋ, ਸੱਦ ਲਓ, ਗੱਲ ਮੁੱਕ ਗਈ। ਜਿਹਨੇ ਆਪਰੇਸ਼ਨ ਕੀਤਾ ਵਾ।
ਤੁਹਾਡੇ ਨਾਲ ਸਾਡੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ। ਤੁਸੀਂ ਉਹਨੂੰ ਸੱਦੋ ਜਿਹਨੇ ਤਿੰਨ ਆਪਰੇਸ਼ਨ ਕੀਤੇ, ਉਹ ਵੀ ਡੰਗਰਾਂ ਵਾਂਗ। ਜੇਪੀ ਨੂੰ ਵੀ ਪਤਾ
ਲੱਗ ਬੁਲਾ ਉੱਥੇ ਨੂੰ। ਹੈਂ? ਸਹੀ ਬੁਲਾ ਉੱਥੇ।
ਅਜੇ ਪਾਲ ਨੂੰ ਵੀ ਚੋਰ ਹੈਗਾ ਆ, ਚੋਰ ਹੈ। ਮੈਨੂੰ ਬਾਹਰੋਂ ਪਤਾ ਲੱਗਾ ਕਿ ਉਹਨੇ ਤਿੰਨ ਮੌਤਾਂ ਏਦਾਂ ਹੀ ਹੋਰ ਕਰਾਈਆਂ ਆ। ਉਹ ਸਾਨੂੰ ਪਹਿਲੇ ਪਤਾ ਲੱਗ ਜਾਂਦਾ ਸੀ, ਇਸ ਗੰਦ 'ਚ ਆਂਦੇ ਹੀ ਨਾ।
ਬੇਟਾ, ਮੇਰੀ ਗੱਲ ਸੁਣੋ, ਇੱਥੇ ਤੁਸੀਂ ਰਿਕਾਰਡ ਚੱਕ ਕੇ ਦੇਖ ਲਓ, ਜਿਹੜੇ ਪੇਸ਼ੈਂਟ
ਰਿਕਾਰਡ ਵੀ ਵੇਖ, ਆ ਬਾਹਰੋਂ ਰਿਕਾਰਡ ਵੀ ਵੇਖ। ਆ ਬਾਹਰ ਰੋਣ ਦੇ ਤੁਹਾਡੇ ਚੈਨਲ ਬੈਠੇ ਸਾਰੇ, ਬਾਹਰੋਂ ਵੇਖ ਕੇ ਆਏ ਆ।
ਕੌਣ ਰੋਂਦਾ ਪਿਆ ਜਿਹੜਾ?
ਉਹ ਨਹੀਂ, ਇਹਨਾਂ ਨੇ ਡੈਡ ਬੋਡੀ ਨਹੀਂ ਲੈਣੀ, ਹਜੇ ਤੁਹਾਡੇ ਚਾਰ ਪੈਸੇ ਹੀ ਨਹੀਂ ਬਣੇ।
ਕੀ ਗੱਲ ਹੋਈ ਸਾਰੀ?
ਮੇਰਾ ਨਾਮ ਪਿੰਕੀ ਆ। ਮੇਰੇ ਪਾਪਾ ਜੀ ਦਾ ਅਸੀਂ ਇੱਥੇ ਪਿੱਤੇ ਦਾ ਆਪਰੇਟ ਕਰਾਇਆ ਸੀ। ਕੋਈ ਐਡੀ ਵੱਡੀ ਮੁਸ਼ਕਲ ਨਹੀਂ ਸੀਗੀ। ਇਹਨਾਂ ਨੇ ਉਸ ਚੀਜ਼ ਨੂੰ ਬਹੁਤ ਇਸ਼ੂ ਬਣਾ ਕੇ ਦੱਸਿਆ, ਬਹੁਤ ਇਸ਼ੂ ਬਣਾਇਆ ਇਹਨਾਂ ਨੇ। ਤਿੰਨ ਆਪਰੇਸ਼ਨ ਉਹਨਾਂ ਦੇ ਕੀਤੇ, ਇਹਨਾਂ ਕੋਲੋਂ ਨਹੀਂ ਸੂਤ ਹੋਇਆ। ਆਹ ਦੇਖੋ, ਇਹਨਾਂ ਨੇ ਮੇਰੇ ਪਿਓ ਦਾ ਕੀ ਹਾਲ ਕੀਤਾ ਆ। ਮੇਰੀ ਮੰਗ ਹੈ ਡਾਕਟਰ ਜੇਪੀ ਨੂੰ ਇੱਥੇ ਸੱਦਿਆ ਜਾਏ। ਡਾਕਟਰ ਜੇਪੀ ਨੂੰ ਇੱਥੇ ਸੱਦੋ। ਉਹ ਕੰਜਰ ਡਾਕਟਰ ਇੱਥੇ ਆਏ, ਜਿਹੜਾ ਬੰਦੇ ਦੀ ਜਾਨ ਨਾਲ ਖਿਲਵਾੜ ਕਰਦਾ ਆ। ਜਿੰਨਾ ਪੈਸਾ ਕਿਹਾ ਮੈਂ ਦਿੰਦੀ ਰਹੀ। ਆਹ ਬੰਦਾ ਮੈਨੂੰ ਦਵਾਈ ਨਹੀਂ ਸੀ ਦਿੰਦਾ, ਜਿੱਦਣ ਪੈਸੇ ਰੁਕ ਜਾਂਦੇ ਸੀ ਕਿ ਪਹਿਲੇ ਪੈਸੇ ਦੋ।
ਕਿਹੜਾ ਹਸਪੀਟਲ ਕਦੋਂ?
ਨਿਊ ਲਾਈਫ ਹਸਪੀਟਲ ਹੈ।
ਕਦੋਂ ਦਾਖਲ ਕਰਾਇਆ ਸੀ?
ਮੈਂ 9 ਤਰੀਕ, 9ਵੇਂ ਮਹੀਨੇ ਦੀ 17, 15 ਤਰੀਕ ਨੂੰ ਇੱਥੇ ਲੈ ਕੇ ਆਈ। 17 ਨੂੰ ਇਹਨਾਂ ਨੇ ਆਪਰੇਸ਼ਨ ਕੀਤਾ। 20-22 ਦਿਨ ਇਹਨਾਂ ਨੇ ਸਾਨੂੰ ਇੱਥੇ ਖੱਜਲ ਕੀਤਾ। 23 ਤਰੀਕ ਨੂੰ ਇਹਨਾਂ ਨੇ ਸਾਨੂੰ ਲੁਧਿਆਣੇ ਰੈਫਰ ਕੀਤਾ।
ਕਿੰਨੇ ਦਾ ਬਿੱਲ ਇਹਨਾਂ ਨੇ ਬਣਾਤਾ ਜੀ?
ਇਹਨਾਂ ਨੇ ਸਾਡਾ ਲੱਖ ਰੁਪਏ ਦਾ ਬਿੱਲ ਬਣਾਇਆ ਜੇ, ਲੱਖ ਰੁਪਏ ਦਾ ਇਹਨਾਂ ਨੇ ਬਿੱਲ ਬਣਾਇਆ ਜੇ।
2 ਲੱਖ ਰੁਪਏ।
2.75 ਲੱਖ ਫੇਰ ਬਣਾ ਚੁੱਕੇ ਆ ਕਿ ਛੋਟਾ ਜਿਹਾ ਆਪਰੇਸ਼ਨ ਆ, ਮਾਮੂਲੀ ਆਪਰੇਸ਼ਨ ਆ, ਤੇ ਉਹਦਾ 2.5 ਲੱਖ ਖਰਚਾ ਬਣ ਗਿਆ ਜੀ।
ਹੁਣ ਕੀ ਮੰਗ
ਸਾਡੀ ਮੰਗ ਇਹ ਆ, ਇਹ ਹਸਪੀਟਲ ਬੰਦ ਹੋਣਾ ਚਾਹੀਦਾ, ਇੱਥੇ ਬੰਦਿਆਂ ਦੀ ਜਾਨ ਜਾਂਦੀ ਹੈ। ਜੇ ਆਪਣੇ ਬੰਦਿਆਂ ਲਈ ਸੇਫਟੀ ਚਾਹੁੰਦੇ ਹੋ, ਇਸ ਹਸਪੀਟਲ ਨੂੰ ਬੰਦ ਕਰਾਓ, ਡਾਕਟਰ ਜੇਪੀ ਤੇ ਕਾਰਵਾਈ ਕਰਵਾਓ।
ਸਾਡਾ ਡੀਐਮਸੀ ਤੇ ਜਿੰਨਾ ਖਰਚਾ ਲੱਗਿਆ,
ਸਾਨੂੰ ਖਰਚਾ ਚਾਹੀਦਾ ਇੱਥੇ।
ਸਾਨੂੰ ਕਲੇਮ ਚਾਹੀਦਾ।
ਮੇਰਾ ਪਿਓ ਕਮਾਉਣ ਵਾਲਾ ਸੀ, ਉਹਦੇ ਬੱਚੇ ਛੋਟੇ, ਉਹਨੇ ਕਿਹਦੇ ਸਿਰ ਤੇ ਆਪਣੇ ਬੱਚੇ ਛੱਡੇ? ਸਾਡੇ ਘਰ 'ਚ ਕਮਾਈ ਦਾ ਕੋਈ ਸਾਧਨ ਨਹੀਂ ਹੁਣ। ਸਾਨੂੰ ਖਰਚਾ ਚਾਹੀਦਾ ਬਸ।
ਉੱਥੇ ਕਿੰਨੇ
ਕੀਤੀ ਆ, ਉਹ ਡਾਕਟਰ ਕੀ ਕਹਿੰਦਾ ਪਿਆ ਵਾ? ਕਹਿੰਦਾ ਆ ਛੋਟੀ ਜਿਹੀ ਆ ਪੱਥਰੀ ਦਾ ਆਪਰੇਸ਼ਨ, ਓਏ ਹੋਏ ਹੋਏ, ਆਹ ਕੰਮ ਕਰ ਦਿੱਤਾ ਵਾ। ਜਦੋਂ ਉਹਨੇ ਇਹ ਗੱਲ ਕੀਤੀ ਆ ਕਿ ਇੱਕ ਨਿੱਕਾ ਜਿਹਾ ਆਪਰੇਸ਼ਨ ਕਰਕੇ ਇੰਨਾ ਵੱਡਾ ਕੰਮ ਕੀਤਾ, ਤਿੰਨ ਆਪਰੇਸ਼ਨ ਕਰ ਦਿੱਤੇ ਆ।
ਜਿੱਦਣ ਇਹਨਾਂ ਨੇ
ਜਦੋਂ ਉਹਨੇ ਦੱਸਿਆ ਵਾ, ਜਦੋਂ ਉਹਨੇ ਸਾਰਾ ਕੁਝ ਦੱਸਿਆ ਵਾ ਤੇ ਮੈਂ ਉਹਨੂੰ ਪੁੱਛਿਆ ਇਹ ਕਿਹੜੇ ਡਾਕਟਰ ਦੇ ਕੰਮ ਆ? ਮੈਂ ਕਿਹਾ ਡਾਕਟਰ ਜੇਪੀ ਦੇ। ਓਏ ਹੋਏ, ਜੇਪੀ ਦੇ ਕਹਿੰਦਾ ਆਹੀ ਕੰਮ ਰਹੇ ਆ।
ਜਦੋਂ ਉਹਨਾਂ ਨੂੰ ਪਤਾ ਹੋਊਗਾ ਕਿ ਜੇਪੀ ਦੇ ਕੰਮ ਹੀ ਇਹ ਹੈਗੇ ਆ, ਤੇ ਫਿਰ ਕਿੱਦਾਂ ਕਹਿੰਦਾ ਇਹ ਫਿਰ ਪੁੱਛਿਆ ਵਾ ਕਿ ਡਾਕਟਰ ਕਿਹੜਾ ਵਾ, ਕਹਿੰਦੇ ਕੋਈ ਤਰਨ ਤਾਰਨ ਵਾਲਾ ਕਿਹੜਾ ਡਾਕਟਰ ਹੈਗਾ ਵਾ, ਏਦਾਂ ਦੱਸਿਆ ਵਾ।
ਉਹ ਕਹਿੰਦੇ ਸਾਡੇ ਕੋਲ ਦੋ ਤਿੰਨ ਅੱਗੇ ਵੀ ਪੇਸ਼ੈਂਟ ਆਏ ਆ।
ਕਹਿੰਦਾ ਉੱਥੇ ਵੀ ਇਹਨੇ ਕੋਈ ਜਨਾਨੀ ਮਾਰ ਦਿੱਤੀ ਆ। ਫਿਰ ਪਤਾ ਲੱਗਾ ਕਿ ਜਨਾਨੀ ਕਿਹੜੀ, ਉਹ ਵੀ ਆਪਣੀ ਨਸ ਕੱਢ ਕੇ ਉਹਦਾ ਬੱਚਾ ਜਾਂ ਡਿਲੀਵਰ ਹੋਇਆ ਵਾ ਜਾਂ ਕੀ ਹੋਇਆ ਵਾ, ਤੇ ਉਹਦੀ ਵੀ ਨਾੜ ਵੜ ਛੱਡੀ ਦੀ ਆ। ਹੁਣ ਸਾਨੂੰ ਤੇ ਬਾਅਦ 'ਚ ਪਤਾ ਲੱਗਾ ਕਿ ਆਹ ਕੰਮ ਹੋਇਆ, ਜੇ ਪਤਾ ਹੋਵੇ ਤਾਂ ਅਸੀਂ ਇੱਥੇ ਕਦੀ ਆਈਏ ਨਾ।
ਅਸੀਂ ਇਹੀ ਕਵਾਂਗੇ
ਮੈਂ
ਜਿੰਨਾ ਮਰਜ਼ੀ
ਹਸਪੀਟਲ 'ਚ ਕੋਈ ਨਾ ਆਵੇ।
ਉਦੋਂ ਇਹਨਾਂ ਨੂੰ ਕਿਹਾ ਮੇਰੇ ਤੋਂ ਬਿਨਾਂ ਸਕੈਨ ਕਰਾਉਣ ਨਾ ਜਾਇਓ, ਮੇਰੀ ਘਰ ਜਾਣ ਦੀ ਦੇਰ ਹੋਈ, ਇਹਨਾਂ ਨੇ ਫਟਾਫਟ ਡੈਡੀ ਨੂੰ ਸਕੈਨ ਲਈ ਭੇਜਤਾ।
ਜੇ ਮੇਰੀ ਗੱਲ ਸੁਣੋ, ਆਹੀ ਜੇ ਇੱਕ ਗੱਲ ਹੋਰ ਸੁਣੋ, ਜੇ ਇਹ ਗੱਲ ਹੋਈ ਹੈ, ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਜਦੋਂ ਤੁਹਾਨੂੰ ਕਿਹਾ ਡੀਐਮ ਤੋਂ ਤੁਸੀਂ ਕਰਵਾ ਦਿੱਤੀ, ਡੀਐਮ ਤੋਂ ਕਿਉਂ ਨਹੀਂ ਕਰਵਾਈ ਸਕੈਨ?
ਮੇਰੇ ਵੱਲੋਂ ਭਾਈ ਜਿੱਥੇ ਮਰਜ਼ੀ ਕਰਾਓ ਤੁਸੀਂ ਬੁਲਾਓ।
ਭਾਈ ਯਾਰ ਆਹ ਗੱਲ ਕੀਤੀ ਨਹੀਂ, ਆਹ ਕੀਤੀ ਨਹੀਂ ਗੱਲ,
ਤੁਹਾਡੇ ਹਸਪਤਾਲ ਨੇ
ਮੇਰੀ
ਅੱਜ ਕਹਿਣ ਕਿ ਉੱਥੇ ਮੇਰੀ 5000 ਦੀ ਹੋਣੀ ਹੈ, 6500 ਰੁਪਏ ਦੀ ਮੇਰੀ ਹੱਡੀ ਉੱਪਰ ਆਈ ਹੈ।
ਨਹੀਂ, ਮੇਰੀ ਗੱਲ ਸੁਣੋ
ਰਿਪੋਰਟ ਮੈਨੂੰ ਦਿੱਤੀ ਨਹੀਂ, ਰਿਪੋਰਟ ਆਪੇ ਵੇਖ ਕੇ ਆਪਰੇਸ਼ਨ ਕਰ ਦਿੱਤਾ ਤੀਜਾ ਯਾਰ ਇਹਨਾਂ ਨੇ।
ਭਰਾ, ਮੇਰੀ ਗੱਲ ਸੁਣੋ ਭਾਈ, ਤੁਸੀਂ ਵੀ ਸਕੈਨ ਕਰਾ ਕੇ ਆਏ ਸੀ ਨਾ ਪਹਿਲੇ?
ਇਹਨਾਂ ਨੇ ਰਿਪੋਰਟ ਵੀ ਗਲਤ ਬਣਵਾਈ ਹੈ।
ਕਿਤੋਂ ਪਹਿਲੀ ਕਰਵਾਈ ਸਿਟੀ ਕਰਨਾ ਕੀ ਕੀਤਾ, ਮੈਂਸ਼ਨ ਕੀਤੀ ਆ ਉਹਨਾਂ।
ਉਹ ਤੁਸੀਂ ਆਪਣੇ ਕੋਲੋਂ ਕਰਾ ਕੇ ਆਏ ਸੀ ਨਾ?
ਮੈਂ ਆਪਣੇ ਕਰਵਾਈ, ਉਹਦੇ ਵਿੱਚ ਉਹਨਾਂ ਨੇ ਜਿਹੜੀ ਮੇਰੀ ਗੱਲ ਸੁਣੋ, ਮੈਂ ਜੋ ਡਾਕਟਰ ਨੂੰ ਲਾਈਨ ਵਿਖਾਈ ਆ, ਉਹਨੇ ਵਿੱਚ ਉਹਦੇ ਮੈਂਸ਼ਨ ਕੀਤਾ ਦਾ ਵਾ ਕਿ ਇਹਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਆਈ ਹੈ ਜਾਂ ਕੋਈ ਇੰਜਰੀ ਵਗੈਰਾ ਜਾਂ ਕੋਈ ਕੱਟ ਵਗੈਰਾ ਲੱਗਣ ਦੀ ਆਈ ਹੈ।
ਹਾਂ, ਮੈਂ ਉਹੀ ਕਹਿ ਰਿਹਾ।
ਜਦੋਂ ਐਮਆਰ ਵਿੱਚ ਉਹ ਕਲੀਅਰ ਹੋਣਾ ਸੀ, ਉਹ ਲੈਣ ਹੀ ਢਾਹ ਛੱਡੀ ਯਾਰ ਐਮਆਰ ਵੀ ਉਹਨਾਂ ਨੇ ਕਰਵਾਤੀ ਆ ਤੇ ਰਿਪੋਰਟ ਸਾਨੂੰ 5 ਦਿਨਾਂ ਬਾਅਦ ਦੇਣ ਦੇ ਆ ਜਦੋਂ ਜਾਣਾ ਵਾ।
ਉਹਨੇ ਕਟਵਾਤੀ ਲੈਣ ਮਾਰ।
ਇਹ ਭਾਜੀ ਦੇਖੋ, ਇਹ ਆਪਣੇ ਕੋਲੋਂ ਪਹਿਲੇ ਕਰਾ ਕੇ ਆਏ ਸੀ, ਆਪਾਂ ਨੇ ਭੇਜੇ ਸੀ ਉਹਨਾਂ ਨੂੰ। ਜਿਹੜੀ ਸਕੈਨ ਕਰਾ ਕੇ ਆਏ, ਆਪਣੇ ਕੋਲੋਂ ਕਰਾ ਕੇ ਆਏ ਆਪਾਂ, ਸਾਨੂੰ ਪਤਾ।
ਭਾਜੀ, ਤੁਸੀਂ ਕਿਹਾ ਸੀ ਕਿ
ਉਸ ਟਾਈਮ ਤੋਂ ਬਾਅਦ
ਇੱਕ ਮਿੰਟ,
ਸਕੈਨਿੰਗ ਕਰਾ ਕੇ ਆਇਓ, ਤੁਸੀਂ ਕਿਹਾ ਸੀ।
ਤੁਸੀਂ ਆਪਣੀ ਸਕੈਨ ਕਰਵਾਈ ਹੈ।
ਉਹ ਆਪਾਂ ਯਾਰ ਦੇਖੋ, ਜਿਹੜਾ ਕੰਸਲਟੈਂਟ ਕਹਿੰਦਾ ਆਪਾਂ ਤਾਂ ਕਰਨਾ ਹੀ ਆ ਨਾ।
ਹਲੋ, ਮੇਰੀ ਗੱਲ ਸੁਣੋ ਭਾਜੀ, ਇੱਕ ਮਿੰਟ।
ਜਦੋਂ ਉਹਦਾ ਤਾਂ ਵੱਡਾ ਸਕੈਨ ਹੁੰਦਾ ਐਮਆਰਆਈ ਤੇ।
ਜੇ ਕਹਿਣ ਦੇ ਨਾ ਸਕੈਨ ਕਰਵਾ ਕੇ ਆਏ ਆ, ਸਾਡੇ ਕੋਲ ਪਹਿਲੀ ਸਕੈਨ ਵੀ ਪਈ ਆ ਕਿ ਕੀ ਪੱਥਰੀ ਕਰਾਣੀ, ਜਿਹੜੇ ਮਰਜ਼ੀ ਡਾਕਟਰ ਕੋਲ, ਕਿ ਆਪਾਂ ਉਹਨੂੰ ਦੱਸਿਓ ਨਾ ਕਿ ਬੰਦਾ ਡੈਡ ਹੋ ਗਿਆ, ਉਹਨੇ ਪੱਥਰੀ ਦਾ ਆਪਰੇਸ਼ਨ ਕਰਾਉਣਾ, ਉਹਨੇ ਕਹਿਣਾ ਹੋ ਜਾਏਗਾ, ਕੋਈ ਗੱਲ ਹੀ ਨਹੀਂ ਹੈ। ਜਦੋਂ ਉਹਨੂੰ ਬਾਅਦ ਚ ਵਿਖਾਵਾਂਗੇ ਕਿ ਆਹ ਕੰਮ ਵੀ ਹੋ ਗਿਆ ਦਾ, ਉਹਨੇ ਕਹਿਣਾ ਤੇ ਕੰਮ ਹੀ ਬੜਾ ਤਗੜਾ ਹੈਗਾ, ਆਹ ਕਿਹਨੇ ਕਰਤਾ ਵਾ? ਉਹ ਕਰਨ ਵਾਲਾ ਕੌਣ ਹੈ? ਡਾਕਟਰ ਜੇਪੀ ਬੇੜਾ ਕਰਨ ਵਾਲਾ।
ਅਸੀਂ ਆਪਣੀਆਂ ਸਕੈਨਾਂ ਦਿਖਾ ਲਈਆਂ ਨਾ, ਮਗਰੋਂ ਤੁਸੀਂ ਵੀ ਤਾਂ ਸਕੈਨ ਕਰਵਾਈ ਹੈ।
ਸਾਰੀਆਂ ਸਕੈਨਾਂ ਤੇ ਕੋਲ ਪਈਆਂ ਵਾ।
ਤੁਸੀਂ ਡਾਕਟਰ ਜੇਪੀ ਨਾਲ ਗੱਲ ਕਰ ਲਓ, ਜੋ ਵੀ ਹੋਇਆ ਕਿਤੇ।
ਤੁਸੀਂ ਸੱਦੋ ਇੱਥੇ, ਅਸੀਂ ਗੱਲ ਨਹੀਂ, ਉਹਦੀ ਜਾਨ ਨੂੰ ਰੋਣ ਨੂੰ ਬੈਠੇ, ਸੱਦੋ ਉਹਨੂੰ।
ਸੱਦੋ ਫਿਰ, ਸੱਦੋ ਸੱਦੋ।
ਦਵਾਈ ਦਿੰਦੇ
ਰੋਕਣਾ ਰਿਹਾ ਵੀ ਪਹਿਲਾਂ ਸਾਨੂੰ ਖਲੋਤੀਆਂ ਆ, ਉਹ ਵੀ ਨੁਕਰੇ ਲੱਗ ਕੇ ਖਲੋਤੀਆਂ ਹੁਣ।
ਮੇਰੀ ਗੱਲ ਸੁਣੋ, ਮੈਂ ਬੁਲਾਓ ਡਾਕਟਰ ਨਾਲ ਗੱਲ ਕਰ।
ਆ ਵੀ ਨਾਲ ਹੀ ਅੰਦਰ ਹੀ, ਇਹਨੂੰ ਪੁੱਛ ਲਓ ਕੀ ਕੀਤਾ ਆ।
ਇੰਨੀ ਨਹੀਂ ਦਵਾਈ ਕਰਦੀ
ਉਹ ਭਾਜੀ, ਇਹਨਾਂ ਨੇ ਬੰਦਾ ਬਚਾਉਣਾ ਨਹੀਂ, ਮਾਰਨਾ ਆ।
ਇਹੀ ਜਵਾਬ ਲੈਣੇ ਉਹਨਾਂ ਕੋਲ। ਡਾਕਟਰ ਬੁਲਾ ਲਓ ਬਾਅਦ ਵਿੱਚ, ਇੱਕ ਮਿੰਟ ਹੋ ਜਾਣ, ਡਾਕਟਰ ਬੁਲਾ ਲਓ ਔਰ ਆਪਾਂ ਆ ਕੇ ਬੁਲਾ ਕੇ ਕਰ ਦੋ, ਕਿਉਂਕਿ ਅਸੀਂ ਡੈਡ ਬੋਡੀ ਲਿਆ ਕੇ ਤੇ ਰਾਤੀ ਨਾ ਤੇ ਅਸੀਂ ਜਾਮ ਕਰ ਦਿੰਦੇ ਬਾਹਰ ਸਾਰਾ।
ਆਹ ਦੋ ਇਹਨਾਂ ਨੂੰ ਸੱਦੋ ਕਿੱਥੇ ਆ? ਉਹ ਆ ਵੀ ਨਾਲ ਹੀ ਸੀ ਅੰਦਰ ਆਪਰੇਸ਼ਨ ਥੀਏਟਰ ਦੇ। ਇਹਨਾਂ ਨੂੰ ਨਹੀਂ ਪਤਾ ਇਹਨਾਂ ਨੇ ਕੀ ਖੇਡਾਂ ਖੇਡੀਆਂ ਆ। ਇਹਨਾਂ ਨੂੰ ਨਹੀਂ ਪਤਾ ਇਹਨਾਂ ਨੇ ਕੀ ਖੇਡਾਂ ਖੇਡੀਆਂ ਅੰਦਰ ਬੰਦੇ ਸਾਡੇ ਨਾਲ। ਉਹ ਤੁਸੀਂ ਡੰਗਰਾਂ ਵਾਂਗੂ ਉਹਨੂੰ ਪਾੜਨ ਲੱਗੇ ਸੀ। ਤੁਹਾਡੇ ਦਿਮਾਗ ਸੈੱਟ ਸੀਗੇ? ਡੰਗਰ ਡਾਕਟਰ ਹੋ ਤੁਸੀਂ, ਬੰਦਿਆਂ ਦੇ ਡਾਕਟਰ ਨਹੀਂ ਹੈਗੇ। ਤੁਸੀਂ ਬੰਦਿਆਂ ਦੇ ਡਾਕਟਰ ਨਹੀਂ ਹੈਗੇ। ਉਹ ਇਹਨਾਂ ਦੇ ਪੱਲੇ ਕੁਛ ਨਹੀਂ। ਹਸਪੀਟਲ ਬੰਦ ਕਰਾਓ ਇਹਨਾਂ ਦਾ, ਬੰਦ ਕਰਾਓ ਇਹਨਾਂ ਦਾ ਹਸਪੀਟਲ। ਭਾਜੀ, ਉੱਥੇ ਇੱਥੇ ਚਾਰ ਡਾਕਟਰ ਅਵੇਲੇਬਲ ਰਹਿੰਦੇ ਆ ਤੇ ਕਿਉਂ ਨਹੀਂ ਡਾਕਟਰ ਕੋਈ ਇੱਥੇ? ਆ ਵੀ ਹੁਣ ਨੁੱਕਰੇ ਲੱਗੀਆਂ ਨੋਟਾਂ ਨੂੰ, ਮੈਨੂੰ ਵੀ ਵੀ ਫੋਨ ਕਰਦੀਆਂ ਸੀ।
ਚੋਰ ਭੱਜਦੇ ਹੁੰਦੇ ਆ, ਜਿਨ੍ਹਾਂ ਦੀ ਗਲਤੀ ਹੋਈ ਉਹ ਨਹੀਂ ਭੱਜਦੇ। ਇਹਨਾਂ ਕੋਲ ਗਲਤੀ ਹੋਈ ਤੇ ਤਾਂ ਹੀ ਦੌੜਦੇ ਪਏ। ਬਹਿ ਕੇ ਗੱਲ ਕਰ ਲੈਂਦੇ ਤੇ ਸਾਡੇ ਕੋਲ ਇਹ ਗਲਤੀ ਹੋਈ, ਤੁਸੀਂ ਆਪਣਾ ਪੇਸ਼ੈਂਟ ਲੈ ਜਾਓ।
ਉਹ ਨੁਕਰੇ ਲੱਗੀਆਂ ਫੋਨਾਂ ਤੇ ਲੱਗੀਆਂ ਇਹਨਾਂ ਨੂੰ ਕੋਈ ਸੱਚਾ ਡਾਕਟਰ ਬਾਹਰ ਆ, ਬਾਹਰ ਆ ਕੇ ਗੱਲ ਕਰੋ ਜਿਹੜੀ ਕਰਦੀ ਆ।
ਸਾਡੀ ਦਵਾਓ ਤੇ ਦਵਾਈ।
ਰਕੇਸ਼ ਕੁਮਾਰ ਮੇਰਾ ਨਾਂ ਜੇ। ਇਹ ਥੋੜਾ ਚਿਰ ਪਹਿਲਾਂ ਅਸੀਂ ਨਿਊ ਲਾਈਫ ਦੇ ਵਿੱਚ ਇਹਨਾਂ ਦਾ ਪੱਥਰੀ ਦਾ ਆਪਰੇਸ਼ਨ ਦੇ ਵਾਸਤੇ ਇਹਨਾਂ ਨੂੰ ਭੇਜਿਆ ਗਿਆ। ਅਸੀਂ ਇੱਥੇ ਆ ਕੇ ਆਪਰੇਟ ਕਰਾਇਆ ਵਾ, ਆਪਰੇਟ ਹੋਇਆ। ਮੈਂ ਜਦੋਂ ਆਇਆ ਉਸ ਦਿਨ ਇਹਨਾਂ ਨੂੰ ਛੁੱਟੀ ਮਿਲਣੀ ਸੀਗੀ ਤੇ ਇਹ ਕਹਿੰਦੇ ਸੀ ਕਿ ਦੋ ਥੋੜਾ ਜਿਹਾ ਨਾ ਅੰਦਰੋਂ ਗੰਦ ਨਿਕਲੇਗਾ, ਨਾਲ ਹੀ ਛੁੱਟੀ ਦੇ ਦਾਂਗੇ। ਲਿਫਾਫੇ ਦੇ ਵਿੱਚ ਕੋਈ ਗੰਦ ਨਹੀਂ ਨਿਕਲਿਆ, ਇਹਨਾਂ ਨੇ ਛੁੱਟੀ ਦੇ ਦਿੱਤੀ ਹੈ। ਥੋੜੇ ਦਿਨਾਂ ਬਾਅਦ ਘਰ ਗਏ ਆ, ਫੇਰ ਥੋੜੀ ਜਿਹੀ ਪੇਨ ਹੋਈ ਹੈ ਉਹਨਾਂ ਦੇ ਪੇਟ 'ਚ। ਅਸੀਂ ਦੁਬਾਰਾ ਫੇਰ ਆਏ ਆ ਐਸੇ ਕੰਮ ਵਾਸਤੇ, ਫੇਰ ਆਏ ਆ ਅਸੀਂ ਐਸੇ ਕੰਮ ਵਾਸਤੇ। ਅਸੀਂ ਆਖਿਆ ਸਰ ਇਹਨਾਂ ਦੇ ਪੇਟ ਦੇ ਵਿੱਚ ਬਹੁਤ ਪੇਨ ਹੈ। ਉਹਨਾਂ ਨੇ ਫੇਰ ਦੂਜਾ ਆਪਰੇਸ਼ਨ ਕਰਕੇ ਇਹਨਾਂ ਨੂੰ ਆਪਰੇਸ਼ਨ ਕਰਕੇ ਤੇ ਬਾਅਦ ਦੇ ਵਿੱਚੋਂ ਕਹਿੰਦੇ ਤੁਸੀਂ ਜਾ ਸਕਦੇ ਹੋ। ਇੱਥੇ ਘੱਟ ਤੋਂ ਘੱਟ ਅਸੀਂ 15 ਦਿਨ ਰਹਿ ਕੇ ਗਏ ਆ। ਡਾਕਟਰ ਕੋਲ ਗਲਤੀ ਇਹ ਆਈ ਹੈ ਕਿ ਜਿਹੜੀ ਅੰਦਰ ਕਹਿੰਦੇ ਆ ਕੱਟ ਲੱਗਾ ਉਹਨਾਂ ਨੂੰ ਪੋਟੀ ਵਾਲੀ ਜਗ੍ਹਾ ਤੇ ਆ ਜੇ ਇਹ ਪਿੱਤੇ ਦੇ ਆਪਰੇਸ਼ਨ ਦਾ। ਮੁੜ ਕੇ ਇਹਨਾਂ ਨੇ ਕੀ ਕੀਤਾ, ਕਹਿੰਦੇ ਸਾਡੇ ਡਾਕਟਰ ਸਾਹਿਬ ਨੇ ਬਾਹਰ ਜਾਣਾ ਵਾ ਤੇ ਤੁਸੀਂ ਏਦਾਂ ਕਰੋ, ਲੁਧਿਆਣੇ ਤੁਹਾਨੂੰ ਰੈਫਰ ਕਰ ਦਿੰਨੇ ਆ ਡੀਐਮਸੀ। ਉੱਥੋਂ ਦਾ ਇਹਨਾਂ ਨੇ ਆਪ ਹੀ ਰੈਫਰ ਕੀਤਾ। ਮੁੜ ਕੇ ਉੱਥੇ ਜਾ ਕੇ ਹੁਣ ਹੁੰਦਾ ਸਪੋਰਟ ਡੈਥ ਹੋ ਗਈ ਹੈ। ਮੰਗ ਇਹੋ ਹੀ ਕਰਦੇ ਆ ਕਿ ਇਹਨੂੰ ਭਾਜੀ ਇਨਸਾਫ ਚਾਹੀਦਾ ਸਾਨੂੰ। ਆਈ ਥਾਣੇ ਕੰਪਲੇਂਟ ਵੀ ਦੇ ਕੇ ਆਏ, ਦਰਖਾਸਤ ਵੀ ਦੇ ਕੇ ਆਏ ਤੇ ਇਹ ਇਸ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ।
ਜਿਹੜੇ ਸਾਡੇ ਕਲੀਨਿਕਲ ਦੇ ਹੈਗੇ, ਡਾਕਟਰ ਤਜਿੰਦਰ ਹੈਗੇ, ਸਾਰੇ ਹੈਗੇ।
ਸਰ, ਇੱਥੇ ਮਤਲਬ ਕਿ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਡੈਥਾਂ ਹੋ ਰਹੀਆਂ ਹੈ ਔਰ ਤੁਸੀਂ ਕਿੱਦਾਂ ਦੇਖ ਰਹੇ ਹੋ? ਪਰਿਵਾਰ ਬਾਹਰ ਰੋ ਰਿਹਾ, ਉਹ ਕਹਿੰਦੇ
ਸਾਡੇ ਕੋਲ ਮਰੀਜ਼ ਆਇਆ, ਬੇਹੋਸ਼ੀ ਵਾਲੀ ਹਾਲਤ 'ਚ ਆਇਆ, ਬੀਪੀ ਸੀ ਨਹੀਂ ਉਹਦਾ, ਫੇਫੜੇ ਦੋਨੋਂ ਗਲੇ ਪਏ ਹੈਗੇ, ਦੋਨੋਂ ਨਿਮੋਨੀਆ ਬਣਿਆ ਪਿਆ ਹੈਗਾ, ਬੇਹੋਸ਼ੀ ਵਾਲੀ ਹਾਲਤ 'ਚ ਸਾਹ ਲੈਣ ਦੀ, ਬੀਪੀ ਜ਼ੀਰੋ ਹੈਗਾ ਸੀ।
ਕੀ ਆਸਵਾਸਨ?
ਦੇਖੋ ਭਾਜੀ, ਇਹਨਾਂ ਦਾ ਪੇਸ਼ੈਂਟ ਜਿਹੜਾ ਹੈਗਾ ਸੀ, ਪਿੱਤੇ ਦਾ ਆਪਰੇਸ਼ਨ ਕਰਾਉਣਾ ਆਇਆ ਸੀ ਬੇਸਿਕਲੀ ਜਿਹੜੀ ਹੈਗੀ ਸੀ ਗੱਲ, ਠੀਕ ਹੈ। ਨਾਲ ਇਹਨਾਂ ਪੇਸ਼ੈਂਟ ਤੇ ਉਹ ਪਿਆ ਸੀ, ਪੇਸਮੇਕਰ ਹੁੰਦਾ ਹੈ, ਹਾਰਟ ਜਿਹੜੇ ਫੰਕਸ਼ਨ ਚਲਾਉਂਦਾ ਹੈਗਾ, ਸ਼ੂਗਰ ਹੈਗੀ ਸੀ, ਡਾਇਬਟਿਕ ਹੈਗਾ ਸੀ, ਬੀਪੀ ਵੱਧਦਾ ਸੀ, ਇਹ ਸਾਰੀਆਂ ਚੀਜ਼ਾਂ ਹੈਗੀਆਂ ਸੀ ਪੇਸ਼ੈਂਟ, ਠੀਕ ਹੈ। ਹੁਣ ਦੇਖੋ, ਆਪਰੇਸ਼ਨ ਹੁੰਦਾ ਹੈ ਨਾਰਮਲ ਇੱਕ ਪਿੱਤੇ ਦਾ, ਬਥੇਰੇ ਆਪਰੇਸ਼ਨ ਹੋਏ ਇਸ ਹਸਪੀਟਲ 'ਚ, ਤਾਂ ਹੈ ਨਹੀਂ ਪਹਿਲਾਂ ਆਪਰੇਸ਼ਨ ਹੋਇਆ, ਕਾਫੀ ਆਪਰੇਸ਼ਨ ਹੋਇਆ, ਬਹੁਤ ਜ਼ਿਆਦਾ ਆਪਰੇਸ਼ਨ ਹੋਏ, ਜਿਹੜੇ ਚੰਗੇ ਭਲੇ ਹੋਏ ਸਾਰੇ ਸਾਰੇ ਠੀਕ ਹੈ। ਅੱਜ ਤੱਕ ਇਦਾਂ ਦੀ ਕੋਈ ਕੰਪਲਿਕੇਸ਼ਨ ਆਈ ਨਹੀਂ ਕਿਸੇ ਪੇਸ਼ੈਂਟ ਨੂੰ ਇੱਥੇ। ਚਾਹੇ ਤੁਸੀਂ ਰਿਕਾਰਡ ਚੁੱਕ ਕੇ ਦੇਖ ਲਓ, ਜਿਹੜਾ ਮਰਜ਼ੀ ਦੇਖ ਲਓ ਪੁਰਾਣਾ ਜੋ ਵੀ ਹੈਗਾ ਸਾਰਾ।
ਸਰ,
ਦੇਖੋ, ਹੁਣ ਹਰੇਕ ਆਪਰੇਸ਼ਨ ਦੀ ਕੰਪਲਿਕੇਸ਼ਨ ਹੁੰਦੀ ਹੈ, ਇਹ ਤੁਹਾਨੂੰ ਪਤਾ ਹੀ, ਆਪਾਂ ਕੰਸੈਂਟ ਲੈਂਦੇ ਪ੍ਰੋਪਰ, ਹਾਂ ਵੀ ਇਹ ਚੀਜ਼ਾਂ ਹੋ ਸਕਦੀਆਂ ਹੈਗੀਆਂ। ਇਹ ਤਾਂ ਹੈ ਨਹੀਂ ਕਿ ਵੀ ਬਿਨਾਂ ਕੁਝ ਆਪਾਂ ਕਰਦੇ ਪਏ ਆਪਰੇਸ਼ਨ ਕਰ ਦਿੰਦੇ ਹੈਗੇ। ਫਾਈਲ ਤੇ ਕੰਸੈਂਟ ਹੁੰਦੇ ਆ ਪੇਸ਼ੈਂਟ ਦੇ ਵੀ ਆਹ ਚੀਜ਼ਾਂ ਦੱਸਦੀਆਂ ਹੋਏ ਸਾਨੂੰ ਆਪਰੇਸ਼ਨ ਹੈਗਾ, ਪੇਸ਼ੈਂਟ ਨੂੰ ਸ਼ੂਗਰ ਹੈਗੀ, ਸਾਰੀਆਂ ਚੀਜ਼ਾਂ ਹੁੰਦੀਆਂ। ਹੁਣ ਚਲੋ ਇੱਕ ਪਿੱਤੇ ਦਾ ਆਪਰੇਸ਼ਨ ਹੁੰਦਾ ਤਾਂ ਸਾਨੂੰ ਪਤਾ ਹੈ ਵੀ ਹੋ ਜਾਂਦਾ ਹੈਗਾ, ਪਰ ਉਹਦੇ ਪੇਸ਼ੈਂਟ ਨੂੰ ਡਾਇਬਟਿਕ ਉਹ ਬੀਪੀ ਦੀ ਜਿਹੜਾ ਪੇਸਮੇਕਰ ਪਿਆ ਹੋਇਆ, ਕੰਪਲਿਕੇਸ਼ਨ ਹੁੰਦੀ ਹੁੰਦੀ ਹੈ, ਕਈ ਵਾਰ ਚਾਂਸਸ ਹੁੰਦੇ ਆ, ਇਹ ਸਾਰੀਆਂ ਚੀਜ਼ਾਂ ਹੁੰਦੀਆਂ। ਹੁਣ ਦੇਖੋ, ਸਾਨੂੰ ਵੀ ਦੁੱਖ ਹੀ ਹੁੰਦਾ ਹੀ ਹੈ ਵੀ ਕਿਸੇ ਦਾ ਜੀ ਚੱਲ ਗਿਆ, ਜੋ ਵੀ ਹੈਗਾ, ਦੁੱਖ ਤਾਂ ਸਾਰਿਆਂ ਨੂੰ ਹੁੰਦਾ ਹੀ ਹੁੰਦਾ ਹੈ। ਕਿਉਂਕਿ ਆਪਾਂ ਵੀ ਚਲੋ ਉਹਨਾਂ ਦੀ ਸਾਡੇ ਵੱਲੋਂ ਜਿੰਨੀ ਕੁ ਮਦਦ ਹੋ ਸਕਦੀ ਆਪਾਂ ਵੀ ਇਹਨਾਂ ਦੀ ਕੀਤੀ ਕੀਤੀ ਹੈਗੀ ਇੱਥੇ ਸਾਰੀ। ਕਰਨਾ ਤਾਂ ਆਪਾਂ ਇੱਥੇ ਸੀ, ਪਰ ਚਲੋ ਡਾਕਟਰ ਜੇਪੀ ਸਾਡੇ ਕਿੱਥੇ ਐਮਰਜੈਂਸੀ ਚੱਲ ਗਏ, ਕਿੱਥੇ ਕੰਮ ਚੱਲ ਗਏ, ਇਹਦੇ ਕਰਕੇ ਫਿਰ ਸਾਨੂੰ ਉੱਥੇ ਰੈਫਰ ਕਰਨਾ ਪਿਆ।
ਹਸਪੀਟਲ ਦੇ ਵਿੱਚ ਧਰਨਾ ਲਾਇਆ, ਕੀ?
ਉਹ ਦਰਖਾਸਤ ਦਿੱਤੀ ਲੇਡੀ ਐਡਮਿਟ ਹੀ ਇੱਥੇ ਇੱਕ, ਤੇ ਉਹ ਮਾਮਲਾ ਸੀਰੀਅਸ ਸੀ, ਉਹਨਾਂ ਨੇ ਲੁਧਿਆਣੇ ਕਰ ਦਿੱਤਾ ਰੈਫਰ ਡਾਕਟਰ ਸਾਹਿਬ, ਡਾਕਟਰ ਨੇ ਇੱਥੋਂ ਉੱਥੇ ਤੇ ਜਿਹੜਾ ਇੱਥੇ ਇਲਾਜ ਹੋਇਆ ਅਲੱਗ ਹੋਇਆ ਵਾ, ਉੱਥੇ ਇਲਾਜ ਅਲੱਗ ਹੋਇਆ ਵਾ। ਉੱਥੇ ਇਲਾਜ ਦੇ ਦੌਰਾਨ ਉਹਦੀ ਮੌਤ ਹੋਈ ਉੱਥੇ ਜੀ, ਠੀਕ ਹੈ ਜੀ। ਹੁਣ ਜਿਹੜਾ ਹਿਸਟਰੀ ਸ਼ੀਟ ਇੱਥੋਂ ਦੀ ਆ, ਜੋ ਇਲਾਜ ਇਹਨਾਂ ਨੇ ਕੀਤਾ ਵਾ, ਉਹ ਵੱਖ ਵੱਖ ਵੇਖਿਆ ਜਾਵੇਗਾ, ਜਿਹੜਾ ਉੱਥੇ ਇਲਾਜ ਹੋਇਆ ਉਹ ਵੱਖ ਵੇਖਿਆ ਜਾਵੇਗਾ। ਜਿਹੜੀ ਵੀ ਗੱਲ ਸਾਹਮਣੇ ਆਉਣੀ ਹੈ ਪੋਸਟਮਾਰਟਮ ਹੋਣ ਤੋਂ ਬਾਅਦ ਹੋਣੀ ਹੈ।
ਸਰ, ਇਸ ਨੂੰ ਕਿਹੜੇ ਹਸਪੀਟਲ ਦੇ ਬਾਹਰ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ?
Life new life hospital.
ਹੁਣ ਕੀ ਪਰਿਵਾਰ ਨੂੰ ਆਸ਼ਵਾਸਨ ਤੁਹਾਡੇ ਵੱਲੋਂ?
ਵੇਖੋ ਜੀ, ਹੁਣ ਉੱਥੇ ਇਲਾਜ ਤੇ ਉੱਥੇ ਹੋਇਆ, ਲਾਸਟ ਇਲਾਜ ਤੇ ਮੌਤ ਹੋਈ ਆ, ਡੈਥ ਹੋਈ ਆ, ਉਹ ਇਲਾਜ ਤੇ ਉੱਥੇ ਆ ਲੁਧਿਆਣੇ ਹੋਇਆ ਵਾ। ਉਹ ਉੱਥੋਂ ਦਾ ਹਿਸਟਰੀ ਸ਼ੀਟ ਵੇਖਿਆ ਜਾਊ, ਉਹਨਾਂ ਨੇ ਕਿਸ ਤਰ੍ਹਾਂ ਦਾ ਇਲਾਜ ਕੀਤਾ ਵਾ। ਉੱਥੋਂ ਦੀ ਪੋਸਟਮਾਰਟਮ ਰਿਪੋਰਟ ਵੇਖੀ ਜਾਊ ਕੀ ਕਿਹਦੀ ਅਣਗਹਿਲੀ ਕਾਰਨ ਮੌਤ ਹੋਈ ਆ। ਡਾਕਟਰ ਦਾ ਬਕਾਇਦਾ ਬੈਚ ਬੈਠੇਗਾ, ਬੋਰਡ ਬੈਠੇਗਾ, ਦੱਸਣਗੇ, ਡਿਕਲੇਅਰ ਕਰਨਗੇ।
ਪਰਿਵਾਰ ਮੈਂਬਰਾਂ ਨੂੰ ਜੇ
ਪੋਸਟਮਾਰਟਮ ਦੀ ਰਿਪੋਰਟ ਪਲੱਸ ਡਾਕਟਰਾਂ ਦਾ ਬੋਰਡ ਜਿਹੜਾ ਉਹ ਡਿਕਲੇਅਰ ਕਰੇਗਾ ਵੀ ਇਹ ਮੌਤ ਕਿਸ ਕਾਰਨ ਹੋਈ ਹੈ, ਤੇ ਜਿਸ ਕਾਰਨ ਮੌਤ ਹੋਈ ਆ, ਜਿਹਦੀ ਅਣਗਹਿਲੀ ਪਾਈ ਜਾਏਗੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਪਰਿਵਾਰ ਵੱਲੋਂ ਡਾਕਟਰ ਜੇਪੀ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਹੈ।
ਉਹ ਜੇ ਤੇ ਇੱਥੇ ਡੈਥ ਹੋਈ ਆ, ਅਸੀਂ ਇੱਥੇ ਕਾਰਵਾਈ ਕਰਨ ਨੂੰ ਤਿਆਰ ਆ। ਜੇ ਇੱਥੇ ਡੈਥ ਹੋਈ ਆ ਪੇਸ਼ੈਂਟ ਦੀ, ਸਾਨੂੰ ਦੱਸਣ, ਅਸੀਂ ਉਹਨਾਂ ਪੋਸਟਮਾਰਟਮ ਕਰਾ ਦੱਸਣਗੇ। ਜਿੱਥੇ ਡੈਥ ਹੋਈ ਆ, ਜਾਂ ਤਾਂ ਉੱਥੇ ਬਰੋਡ ਡੈਡ ਲੈ ਕੇ ਗਏ, ਫਿਰ ਤੇ ਇੱਥੇ ਦਾ ਕਸੂਰ ਆ, ਠੀਕ ਹੈ ਜੀ। ਉੱਥੇ ਇਲਾਜ ਹੋਇਆ ਵਾ, ਉੱਥੇ ਇਲਾਜ ਉਹਨਾਂ ਨੇ ਕਿਸ ਤਰ੍ਹਾਂ ਦਾ ਕੀਤਾ ਵਾ, ਕਿਹੜੀ ਅਣਗਹਿਲੀ ਕਾਰਨ ਮੌਤ ਹੋਈ ਆ, ਇਹ ਕਾਰਨਾਂ ਨੂੰ ਨੋਟ ਕਰਕੇ ਜਿਹਦੇ ਕਾਰਨ ਆਉਣਗੇ, ਉਸ ਹਿਸਾਬ ਨਾਲ ਤੇ ਕਾਰਵਾਈ, ਕਾਨੂੰਨੀ ਕਾਰਵਾਈ ਹੋਊਗੀ।
ਸਰ, ਜਿਸ ਤਰ੍ਹਾਂ ਇਹਨਾਂ ਕੋਲ ਪਹਿਲੇ ਪੇਸ਼ੈਂਟ ਸੰਭਾਲਿਆ ਨਹੀਂ ਗਿਆ, ਬਾਅਦ ਦੇ ਵਿੱਚ ਇਹਨਾਂ ਨੂੰ ਡਿਸਚਾਰਜ ਕਰਕੇ ਉੱਥੇ ਭੇਜਿਆ ਗਿਆ ਆ।
ਨਹੀਂ, ਇਹ ਤੁਹਾਨੂੰ ਜਿਹੜਾ ਟ੍ਰੀਟਮੈਂਟ ਆ, ਅਸੀਂ ਤੇ ਮੈਡੀਕਲੀ ਲਾਈਨ ਦੇ ਵਿੱਚ ਨਹੀਂ ਨਾ ਹੈਗੇ। ਇਹ ਤੇ ਮੈਡੀਕਲ ਜਿਹੜਾ ਡਾਕਟਰ ਨੇ ਉਹ ਦੱਸਣਗੇ ਵੀ ਇਹ ਕਿਸ ਸੀਰੀਅਸ ਕਿਸ ਕੰਡੀਸ਼ਨ ਵਿੱਚ ਉੱਥੇ ਗਈ ਆ।
ਇਹਨਾਂ ਨੂੰ ਕਿਹਾ ਗਿਆ ਹੈ 4-5 ਦਿਨ ਲਈ ਬਾਹਰ ਜਾ ਰਹੇ ਨੇ, ਇਸ ਕਰਕੇ ਤੁਸੀਂ ਪੇਸ਼ੈਂਟ ਆਪਣਾ ਇੱਥੇ ਲੈ ਜਾਓ।
ਜੇ ਨਹੀਂ, ਜੇ ਤੇ ਉੱਥੇ ਕੰਡੀਸ਼ਨ ਉਹਨਾਂ ਨੂੰ ਟ੍ਰੀਟਮੈਂਟ ਵਾਲੀ ਨਹੀਂ ਤਾਂ ਉਹ ਵਾਪਸ ਕਰ ਸਕਦੇ ਵੀ ਇਲਾਜ ਨਹੀਂ ਕਰ ਸਕਦੇ, ਜਵਾਬ ਦੇ ਸਕਦੇ। ਉਹਨਾਂ ਨੇ ਐਕਸੈਪਟ ਕੀਤਾ ਪੇਸ਼ੈਂਟ ਉੱਥੇ, ਉਹਦਾ ਇਲਾਜ ਕੀਤਾ ਵਾ, ਇਲਾਜ ਤੋਂ ਦੌਰਾਨ ਬਾਅਦ ਮੌਤ ਹੋਈ ਆ। ਹੁਣ ਇਹ ਚੀਜ਼ ਵੇਖੀ ਜਾਏਗੀ, ਪੋਸਟਮਾਰਟਮ ਜੋ ਹੋਊਗਾ, ਉੱਥੋਂ ਦਾ ਪੋਸਟਮਾਰਟਮ ਰਿਪੋਰਟ ਆਏਗੀ। ਤੁਹਾਨੂੰ ਦੱਸਿਆ ਡਾਕਟਰਾਂ ਦਾ ਬੋਰਡ ਬੈਠੇਗਾ, ਉਹ ਦੱਸਣਗੇ, ਕਾਰਨ ਦੱਸਣਗੇ ਮੌਤ ਦੇ ਕਾਰਨ ਕੀ ਆ। ਜਿਹਦੀ ਅਣਗਹਿਲੀ ਪਾਈ ਜਾਏਗੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ।
ਭਾਜੀ, ਇਹਨਾਂ ਨੂੰ ਕਾਰਨ ਦੱਸਿਆ, ਇਹਨਾਂ ਕੋਲ ਦੀ ਨਾਰ ਕੱਟੀ ਗਈ ਭਾਜੀ।
ਪਰ ਸਾਨੂੰ ਅਸੀਂ ਤੇ ਹਿਸਟਰੀ ਸ਼ੀਟ ਨਹੀਂ ਨਾ ਵੇਖੀ।
ਰਿਪੋਰਟ ਪੜ੍ਹ ਕੇ ਸੁਣਾ ਦੋ ਇੱਕ ਵਾਰੀ, ਜਿਹੜੀ ਰਿਪੋਰਟ ਦਿੱਤੀ ਆਪਾਂ।
ਰਿਪੋਰਟ ਵੀ ਹੈਗੀ ਆ ਤੇ ਮੈਂ ਆਹ ਦਰਖਾਸਤ ਦਿੱਤੀ ਇਹਨਾਂ ਨੇ।
ਬਾਅਦ ਵਿੱਚ ਸਾਰਾ ਕੁਝ ਇੱਥੇ ਮੈਂਸ਼ਨ ਕਰਾ ਦਿੱਤਾ ਅਸੀਂ।
ਆ ਠੀਕ ਆ।
ਹਾਂਜੀ, ਕਿਉਂਕਿ ਤਿੰਨ ਵਾਰ ਇੱਥੋਂ ਭਾਜੀ ਗਲਤੀ ਹੋਈ ਹੈ ਤੇ ਰਿਪੋਰਟਾਂ ਤੇ ਫੋਟੋ ਲਗਾ ਦਿੰਦੇ ਆ। ਜੋ ਚੀਜ਼ਾਂ ਨੇ ਕਰਕੇ ਭੇਜਿਆ ਨੂੰ, ਉਹ ਨਹੀਂ ਚੀਜ਼ ਦੱਸਣੀ ਤੁਸੀਂ।
ਸਾਨੂੰ ਤਾਂ ਸਾਨੂੰ ਥੋੜਾ ਕੋਈ ਪਤਾ ਪਿਆ, ਅਸੀਂ ਤਾਂ ਪੁਲਿਸ ਦੀ ਜਿਹੜੀ ਕਾਰਵਾਈ ਕਰ ਸਕਦੇ।